ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਤੇ ਸਹਿਯੋਗੀ ਜਥੇਬੰਦੀਆਂ ਵੱਲੋਂ, ਟੀਚਰਾਂ ਵੱਲੋਂ ਜੋ ਚੌਕੇ ਦੇ ਵਿੱਚ 80 ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਹੈ, ਚੌਕੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜੇ ਆਦਰਸ਼ ਸਕੂਲ ਨੇ, ਜਿਹੜੇ 26 ਦੇ ਕਰੀਬ ਬਣੇ ਹੋਏ Punjab ਦੇ ਵਿੱਚ, ਉਹਨਾਂ ਦੇ ਸੰਬੰਧ 'ਚ ਇਹ ਮੋਰਚੇ ਲੱਗੇ ਹੋਏ ਨੇ। ਪਹਿਲਾਂ ਕਾਲੇ ਕੀ ਵੀ ਮੋਰਚਾ ਲੱਗਿਆ ਰਿਹਾ, ਜਿੱਥੇ ਮੈਨੇਜਮੈਂਟ ਨੇ ਘਪਲੇ ਕੀਤੇ ਆ, ਭ੍ਰਿਸ਼ਟਾਚਾਰ ਕੀਤਾ ਹੋਇਆ ਹੈ। ਉਹਨਾਂ ਜੇ ਆਵਾਜ਼ ਉਠਾਈ ਹੈ ਟੀਚਰਾਂ ਨੇ ਜਿਹੜੇ 12-13 ਸਾਲ ਤੋਂ ਸਕੂਲ ਨੂੰ ਚਲਾ ਰਹੇ ਨੇ, ਸਕੂਲ ਦੇ ਵਿੱਚ ਵਿੱਦਿਆ ਪੜ੍ਹਾ ਰਹੇ ਨੇ, 25 ਪਿੰਡਾਂ ਦਾ ਸਕੂਲ ਆ ਉਹ, ਉੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਆ। ਉਹਨਾਂ ਨੂੰ ਵਰਦੀਆਂ ਨੂੰ ਦੇ ਮਸਲੇ ਨੂੰ ਲੈ ਕੇ, ਉਹਨਾਂ ਦੇ ਜਿਹੜਾ ਕੋਈ ਆਪਣੀਆਂ ਕਾਪੀਆਂ ਕਿਤਾਬਾਂ ਨੂੰ ਲੈ ਕੇ ਲਗਾਤਾਰ ਘਪਲੇ ਹੋ ਰਹੇ ਨੇ। ਜਿਹੜੀ 70% ਸਰਕਾਰ ਦਿੰਦੀ ਹੈ ਤੇ 30% ਠੇਕੇਦਾਰ ਉਹ ਸਿਸਟਮ ਚਲਾਉਂਦਾ ਹੈ। ਇਹ 26 ਬਾਦਲ ਸਰਕਾਰ ਵੇਲੇ ਖੁੱਲ੍ਹੇ ਹੋਏ ਸੀ ਸਕੂਲ, ਇਹ ਘਪਲਿਆਂ ਦੇ ਵਿੱਚ ਘੇਰੇ ਹੋਏ ਨੇ ਲਗਾਤਾਰ। ਇਸ ਕਰਕੇ ਭਰਾਵੋ, ਇਹਨਾਂ ਦੇ ਖਿਲਾਫ ਪਹਿਲਾਂ ਵੀ ਮੋਰਚੇ ਲੱਗੇ ਆ ਤੇ 80 ਦਿਨਾਂ ਤੋਂ ਚੌਕੇ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ। ਜਿਹੜੇ ਟੀਚਰ ਮੁੰਡੇ ਕੁੜੀਆਂ ਜਾਂ ਸਫਾਈ ਸੇਵਕ ਉੱਥੇ ਕੱਢੇ ਆ, ਉਹਨਾਂ ਦੀ ਹਮਾਇਤ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਾਂ ਹੋਰ ਜਿਹੜੀਆਂ ਅਧਿਆਪਕ ਜਥੇਬੰਦੀਆਂ ਜਾਂ ਸਹਿਯੋਗੀ ਮਜ਼ਦੂਰਾਂ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਹਮਾਇਤ ਦਿੱਤੀ ਹੋਈ ਹੈ ਲਗਾਤਾਰ। ਇਹਨਾਂ ਨੇ ਪਹਿਲਾਂ ਵੀ ਜ਼ਬਰ ਕੀਤਾ ਤੇ ਕੱਲ੍ਹ ਵੀ ਚੌਕੇ ਦੇ ਵਿੱਚ ਸਵੇਰੇ ਸਵੇਰੇ ਵੱਡੀ ਪੁਲਿਸ ਚਾੜ੍ਹ ਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਤੇ ਮਾਸਟਰ ਟੀਚਰ ਸਾਡੇ ਮੁੰਡੇ ਕੁੜੀਆਂ ਇਹਨਾਂ ਨੇ ਗ੍ਰਿਫਤਾਰ ਕੀਤੇ ਹੈ ਤੇ ਉਸ ਤੋਂ ਬਾਅਦ ਥਾਣਾ ਘੇਰਿਆ ਰਾਮਪੁਰੇ ਦਾ, ਉੱਥੇ ਵੀ ਲਾਠੀ ਚਾਰਜ ਹੋਇਆ। ਇਸ ਕਰਕੇ ਅਸੀਂ ਸਾਡੀ ਜਥੇਬੰਦੀ ਵੱਲੋਂ ਅੱਜ ਚਾਹੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ, ਜਿਹਦੇ ਅੱਜ ਬਾਰ ਦੇ ਮੂਹਰੇ ਹੀ ਮੋਰਚਾ ਲੱਗਿਆ ਹੋਇਆ ਹੈ ਸੰਗਰੂਰ ਜ਼ਿਲ੍ਹੇ ਵੱਲੋਂ, ਤੇ ਹੋਰ ਵੀ ਮੰਤਰੀਆਂ ਦੇ ਵੱਖ-ਵੱਖ MP ਹੈ ਜਿਹੜਾ ਇਹਦਾ ਮੀਤ ਹੇਅਰ, ਜਿੱਥੇ ਆਪਾਂ ਖੜ੍ਹੇ ਹਾਂ ਬਰਨਾਲੇ ਦੇ ਵਿੱਚ। ਸੋ ਭਰਾਵੋ, ਅਸੀਂ ਅੱਜ ਜਿਹੜੇ ਬੰਦੇ ਸਾਡੇ ਅਰੈਸਟ ਕੀਤੇ ਆ ਕੱਲ੍ਹ, ਉਹਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ। ਜਿਹੜੇ ਚੌਂਕ ਦੇ ਵਿੱਚ ਘਪਲਾ ਹੋਇਆ, ਜਿਹੜੇ ਟੀਚਰ ਕੱਢੇ ਆ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਇਹ ਮੋਰਚਾ ਲਗਾਤਾਰ ਚੱਲੂਗਾ, ਲਗਾਤਾਰ ਸੰਘਰਸ਼ ਨੂੰ ਤੇਜ਼ ਕਰਾਂਗੇ। ਜਿਵੇਂ ਸੂਬਾ ਸਾਡਾ ਚਲਾਊਗਾ, ਉਵੇਂ ਜੁਕਰੀ ਅਸੀਂ ਅੱਗੇ ਵਧਾਂਗੇ।
ਦਰਸ਼ਨ ਸਿੰਘ ਚੀਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜਿਹੜਾ ਚੌ ਦੇ ਵਿੱਚ ਸਕੂਲ ਦਾ ਮਸਲਾ ਚੱਲਦਾ ਪਿਛਲੇ 80 ਦਿਨਾਂ ਤੋਂ, ਉਹ ਅਧਿਆਪਕ ਬੈਠੇ ਸੀਗੇ ਆਪਦੀ ਮੰਗ ਤੇ। ਕੱਲ ਪੁਲਿਸ ਨੇ ਤੜਕੇ ਉਹਨਾਂ ਤੇ ਲਾਠੀ ਚਾਰਜ ਕਰਿਆ। ਉਹ ਗੱਲ ਬੈਠ ਕੇ ਵੀ ਹੋ ਸਕਦੀ ਸੀ। ਉਦੋਂ ਮੁੜ ਕੇ ਥਾਣਾ ਘੇਰਿਆ ਸਾਡੀ ਜਥੇਬੰਦੀ ਨੇ, ਹੋਰ ਜਥੇਬੰਦੀਆਂ ਨੇ ਉਹਨਾਂ ਦੇ ਉੱਤੇ ਲਾਠੀ ਚਾਰਜ ਕਰਿਆ। ਉਹਦੇ ਰੋਸ ਦੇ ਵਜੋਂ ਜਿੰਨੇ MP ਆ, ਜਿੰਨੇ MLA ਆ, ਉਹਨਾਂ ਦੇ ਘਰਾਂ ਦੇ ਮੂਹਰੇ ਦੱਸਣ ਖਾਤਰ ਅਸੀਂ ਆਏ ਆ ਵੀ ਜਿਹੜੇ ਲੋਕ ਆ, ਲੜਦੇ ਲੋਕ ਕਦੇ ਹਰਦੇ ਨਹੀਂ ਹੁੰਦੇ। ਉਹ ਯਾਦ ਕਰਾਉਣ ਖਾਤਰ ਅਸੀਂ ਮੀਤ ਹੇਅਰ ਦੀ ਕੋਠੀ ਮੂਹਰੇ ਆਏ ਆ, ਉਹਦੇ ਯਾਦ ਕਰਾਉਣ ਖਾਤਰ। ਜੇ ਹਜੇ ਵੀ ਨਾ ਕੋਈ ਗੱਲਬਾਤ ਕਰੀ, ਆਉਂਦੇ ਦਿਨਾਂ ਦੇ ਵਿੱਚ ਜਦੋਂ 2027 ਦੇ ਵਿੱਚ ਇਹ ਪਿੰਡਾਂ 'ਚ ਆਉਣਗੇ, ਇਹਨਾਂ ਨੂੰ ਪਿੰਡਾਂ 'ਚ ਘੇਰਾਂਗੇ, ਸਾਰੀਆਂ ਗੱਲਾਂ ਪੁੱਛਾਂਗੇ।
ਮੈਂ ਜਰਨੈਲ ਸਿੰਘ ਬਦਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜੋ ਪਿੰਡ ਚੌਕੇ ਦੇ ਵਿੱਚ 80 ਦਿਨਾਂ ਤੋਂ ਅਧਿਆਪਕਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਸੀ 80 ਦਿਨਾਂ ਤੋਂ, ਉਹਨਾਂ ਤੇ ਲਾਠੀ ਚਾਰਜ ਕਰਕੇ 15 ਤੋਂ 16 ਅਧਿਆਪਕ ਤੇ ਅਧਿਆਪਕਾਂ, ਇੱਕ 13 ਸਾਲ ਦੀ ਬੱਚੀ, 28 ਤੋਂ 35 ਸਾਡੇ ਆਗੂ, ਜਿਹਦੇ ਵਿੱਚ ਔਰਤਾਂ ਵੀ ਆਗੂ ਨੇ, ਉਹਨਾਂ ਤੇ ਦੂਜੀ ਵਾਰ ਹਮਲਾ ਕਰਕੇ ਗਿੱਲ ਕਲਾਂ ਥਾਣੇ ਵਿੱਚ ਲਿਆਂਦਾ ਲਾਠੀ ਚਾਰਜ ਕਰਕੇ। ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਪਰ ਜਿਹੜੇ ਸਕੂਲ ਹੈ, ਇਹ ਛੋਟੇ ਕਿਸਾਨਾਂ ਲਈ, ਗਰੀਬਾਂ ਲਈ ਬਿਨਾਂ ਫ੍ਰੀ ਪੜ੍ਹਾਈ ਹੈ। ਇਹ ਜੇ ਪੜ੍ਹਾਈ ਬਹੁਤ ਵਧੀਆ ਹੁੰਦੀ ਹੈ, ਇਹ 'ਚ ਪੜ੍ਹ ਕੇ ਬੱਚੇ ਵਿਦੇਸ਼ ਵੀ ਜਾ ਰਹੇ ਨੇ। ਪਰ ਉੱਥੋਂ ਦਾ ਠੇਕੇਦਾਰ ਗੁਰਮੇਲ ਸਿੰਘ, MD Pawan Kumar ਤੇ ਗੁਰਮੀਤ ਕੌਰ ਪ੍ਰਿੰਸੀਪਲ, ਇਹ ਚਾਰੇ ਜਾਣੇ ਮਿਲ ਕੇ ਉਹ ਜਿਹੜਾ ਫੰਡ ਖਾ ਰਹੇ ਨੇਗੇ। ਉਹ ਅਧਿਆਪਕਾਂ ਨੂੰ 35-40 ਹਜ਼ਾਰ ਰੁਪਈਆ ਤਨਖਾਹ ਮਿਲਦੀ ਹੈ, ਪਰ ਉਹਨਾਂ ਦੇ ਜਿਹੜੇ ATM card ਜਾਂ ਹੋਰ ਕਾਰਡ ਨੇ ਜਿਹੜੇ ਉਹਨਾਂ ਨਾਲ ਦਸਤਾਵੇਜ਼ ਆਪਦੇ ਕੋਲ ਰੱਖ ਕੇ ਉਹਨਾਂ ਨੂੰ ਸਿਰਫ ਤੇ ਸਿਰਫ 10,000 ਤੋਂ 15,000 ਦੇ ਰਹੇ ਨੇ, ਬਾਕੀ ਹੜੱਪ ਰਹੇ ਨੇ। ਸਕੂਲ ਦੀ ਬਿਲਡਿੰਗ ਨੂੰ ਕੋਈ ਰੰਗ ਰੋਗਨ ਨਹੀਂ ਕੀਤਾ, ਅਧਿਆਪਕ ਬੱਚਿਆਂ ਨੂੰ ਕੋਈ ਵਰਦੀਆਂ ਕਿਤਾਬਾਂ ਨਹੀਂ ਮਿਲ ਰਹੀਆਂ, ਮਿਡ ਡੇ ਮੀਲ ਦੇ ਵਿੱਚ ਘਪਲਾ ਕਰ ਰਹੇ ਨੇਗੇ। ਅਸੀਂ ਇਹਨਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹਨਾਂ ਦੀ ਹਮਾਇਤ ਕਰਦੀ ਹੈ। ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਗ੍ਰਿਫਤਾਰ ਕੀਤੇ ਟੀਚਰ ਅਤੇ ਬੱਚੀ ਤੇ ਆਗੂ ਤੁਰੰਤ ਰਿਹਾ ਕੀਤੇ ਇਹਨਾਂ ਨੇ। ਆਉਣ ਵਾਲੇ ਦਿਨਾਂ 'ਚ ਇਹ ਮੋਰਚਾ ਜਾਰੀ ਕੀਤਾ ਰੱਖੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।